ਡਾਰੇ ਜਿਹੜੇ ਚੋਆ ਨਾ ਪੈਂਦਾ ਹੋਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਨੀਲੀ ਰਾਵੀ ਝੋਟੀ ਜਿਹੜੀ ਤੁਹਾਨੂੰ ਦਿਖਾਵਾਂਗੇ। ਇਹ ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਤੁਹਾਨੂੰ ਸਾਰੇ ਪਸ਼ੂ ਅੰਦਰੇ ਅੰਦਰੇ ਤੋਰ ਕੇ ਦਿਖਾਵਾਂਗੇ। ਬਾਹਰ ਜਿਹੜਾ ਮੀਂਹ ਕਾਫੀ ਪੈਣ ਦਿਆ ਵਾ ਤੇ ਚਿੱਕੜ ਵੀ ਜਿਹੜਾ ਬਾਹਰ ਕਾਫੀ ਹੋਇਆ ਪਿਆ, ਆਪਾਂ ਦੇਖ ਸਕਦੇ ਹਾਂ।
ਇਧਰੋਂ ਹਰਪ੍ਰੀਤ ਭਾਈ ਕਰਨੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਮੈਂ ਕਹਿੰਦਾ ਮਿੰਟੋ ਮਿੰਟ ਹੀ ਭਾਜੀ ਗਿਆ ਜੀ।
ਠੀਕ ਆ, ਠੀਕ।
ਹਾਂਜੀ
ਅੱਜ ਫਿਰ ਇੱਕ ਨੀਲੀ ਦੀ ਝੋਟੀ ਲੈ ਆਂਤੀ ਫਿਰ।
ਹਾਂਜੀ, ਨੀਲੀ ਦੀ ਇੱਕ ਹੋਰ ਹੀ ਨਾਲ, ਉਹਦੇ ਇੱਕ ਰਾਤੀ ਦੋਂਦੀ ਝੋਟੀ ਸੂਈ, ਤੁਹਾਨੂੰ ਫੋਨ ਨਹੀਂ ਜਦੋਂ ਦਿਆ ਮੈਂ ਕਰਨਾ, ਉਹ ਜੋੜਾ ਰਾਤੀ ਇੱਥੋਂ ਵੀਰ ਪੁੰਗਿਆ ਤੋਂ ਇੱਕ ਉਹ ਲੈ ਕੇ ਤੇ ਇੱਕ ਹੋਰ ਵੀਰ ਲੈ ਗਿਆ।
ਹਾਂਜੀ ਹਾਂਜੀ, ਠੀਕ ਹੈ। ਚਲੋ ਨਾਮ ਦੱਸ ਦੇ ਕਰੀ ਆਪਣਾ ਫਿਰ।
ਹਾਂਜੀ, ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਨੌ ਤੇਈ ਚੌਂਹਠ ਦੋ ਸੌ।
ਠੀਕ ਹੈ। ਹਰਮਨਜੋਤ ਕਾਇਮ ਹੈ ਪੂਰਾ?
ਹਾਂਜੀ।
ਤੇ ਆ ਗਈਆਂ ਛੁੱਟੀਆਂ?
ਹਾਂਜੀ।
ਠੀਕ ਹੈ। ਹੁਣ ਮੀਂਹ ਵੀ
ਕਿੱਦਣ ਹੈ ਰਿਜ਼ਲਟ ਫਿਰ?
ਨਾ ਨੌ ਤਰੀਕ ਨੂੰ।
ਨੌ ਨੂੰ ਰਿਜ਼ਲਟ ਆ।
ਨੌ ਤਰੀਕ ਨੂੰ ਰਿਜ਼ਲਟ ਆ।
ਹਾਂਜੀ,
ਪਾਸ ਹੁੰਦਾ ਹੁੰਦਾ ਕਿ ਫੇਲ?
ਪਾਸ।
ਪਾਸ ਹੀ ਹੁੰਦਾ ਵਾ।
ਪੜ੍ਹਦਾ ਬੜਾ ਜੀ।
ਕਿੰਨੇ ਨੰਬਰ ਆਉਂਦੇ ਹੁੰਦੇ ਤੇਰੇ?
ਫਸਟ।
ਨਾਈਨ ਨਾਈਨ ਵਾਲੀ ਲਾਈਨ 'ਚ।
ਅੱਛਾ, ਨਾਈਨ ਵਾਲੀ ਲਾਈਨ 'ਚ। ਠੀਕ ਹੈ। ਤੇ ਅੱਜ ਫਿਰ ਲੱਗ ਗਈ ਝੜੀ ਵੀਰ ਜੀ ਫਿਰ?
ਹਾਂਜੀ, ਝੜੀ ਹਰਪ੍ਰੀਤ ਭਾਜੀ ਵਾਹਵਾ ਹੀ ਲੱਗੀ ਜੀ ਹਨਾ।
ਹਾਂਜੀ ਹਾਂਜੀ, ਸਵੇਰ ਦਾ ਹੀ ਪੈਣ ਦਿਆ ਮੀਂਹ।
ਹੂੰ, ਸਵੇਰ ਦਾ ਪੈਂਦਾ, ਡੰਗਰ ਵੀ ਸਗੋਂ ਵਿਚਾਰੇ।
ਅੱਜ ਫਿਰ ਅੰਦਰੇ ਅੰਦਰੇ ਤੋਰ ਦਾਂਗੇ ਹਨਾ।
ਹਾਂਜੀ, ਅੰਦਰ ਹੀ ਤੋਰ ਦਿੰਦੇ, ਕੋਈ ਗੱਲ ਨਹੀਂ ਜੀ।
ਤੇ ਕਿੰਨਵਾਂ ਸੂਆ ਜਿਹਾ ਝੋਟੀ ਦਾ?
ਭਾਜੀ ਦੂਜਾ ਸੂਆ ਜੀ,
ਹਾਂ, ਦੇਖ ਸਕਦੇ ਬਿੱਲੀਆਂ ਅੱਖਾਂ ਦੋਵੇਂ ਤੇ ਪੂਰੀ ਨੀਲੀ ਆ ਜਿਹੜੀ, ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਵਾ।
ਮੈਂ ਪਿਓਰ ਨੀਲੀ ਰਾਵੀ ਭਾਈ। ਹਾਂਜੀ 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 ਹਾਂਜੀ।
ਆ ਥਣ ਵੀ ਦੇਖ ਸਕਦੇ ਇਹਦੇ ਲਾਗੇ ਤਾਂ। ਬਾਕੀ ਮੌਸਮ ਠੰਡਾ ਵਾ, ਉਹਦੇ ਕਰਕੇ ਨਵਾਈ ਨਵੂਈ ਨਹੀਂ ਆ।
ਅਜੇ ਕੁਛ ਤੇ ਪਸ਼ੂ ਆਏ ਹੀ ਆ ਸਵੇਰੇ।
ਉੱਧਰ ਅਗਲੇ ਪਿਛਲੇ ਪੈਰ ਆਪਾਂ ਉਤਰਾ ਦੇਖ ਸਕਦੇ ਹਾਂ, ਚਿੱਟੇ ਹੀ ਆ। ਤੇ ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀ ਜੀ ਪੰਜਵਾਂ ਕੁ ਦਿਨ ਸੂਈ ਨੂੰ ਜੀ।
ਬੱਚਾ ਕੀ ਇਹਦੇ ਮਗਰ?
ਕੱਟਾ ਜੇ ਮਗਰ।
ਅੱਛਾ, ਇਹਦੇ ਮਗਰ ਕੱਟਾ ਆ।
ਹਾਂਜੀ, ਉਹ ਕੱਟਾ ਜੀ।
ਠੀਕ ਆ, ਜਿਹੜਾ ਖਲੋਤਾ ਵਾ ਆਹ ਕੱਟਾ ਜਿਹੜਾ ਇਹਦੇ ਮਗਰ।
ਹਾਂਜੀ, ਇਹ ਕੱਟਾ ਜੀ। ਹੂੰ
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਰਪ੍ਰੀਤ ਭਾਜੀ ਦੁੱਧ ਲੀਟਰ ਵਾਲਾ ਦਸ ਕਿਲੋ ਹੋਊਗਾ, ਆਪਾਂ ਨੌ ਕਿਲੋ ਕਵਾਂਗੇ।
ਅੱਛਾ, ਠੀਕ ਆ।
ਹਾਂਜੀ, ਦੁੱਧ ਭਾਜੀ ਬਾਰਾਂ ਤੋਂ ਪਲੱਸ ਹੀ ਵੀਰ ਹੋਣਾ ਦੱਸਿਆ, ਬੜੀ ਉਹਨਾਂ ਗਰੰਟੀ ਦਿੱਤੀ ਆਪਾਂ ਨੂੰ ਝੋਟੀ ਦੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ? ਠੀਕ ਹੈ ਜੀ,
ਹਾਂਜੀ, ਕਹਿੰਦੇ ਵੀ ਪਹਿਲੇ ਸੂਏ ਅਸੀਂ ਬੱਚੇ ਨੂੰ ਮੰਨ ਲਾ ਚੰਗਾ ਕੇ ਤੇ ਬਾਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰ ਦਿੰਦੇ ਭਾਜੀ।
ਬਾਕੀ ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਚੰਗੀ, ਹਵਾਨੇ ਤੇ ਵੀ ਨਿਸ਼ਾਨੀਆਂ ਜਿਹੜੀਆਂ ਹੈਗੀਆਂ। ਬਾਕੀ ਸੋਹਣੀ ਝੋਟੀ ਆ ਜਿਹੜੀ।
ਤੇ ਕੀ ਰੱਖਣਾ ਮਨਜੋਤ ਇਹਦਾ ਮੁੱਲ?
ਇਹਦਾ ਮੁੱਲ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ।
ਹਾਂਜੀ।
ਕਰਨਾ ਵਿੱਚ ਮਾਨ?
ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅਠਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਬਾਕੀ ਮੌਕੇ ਦੇ ਵਿੱਚ ਹੋਰ ਹੋ ਜੂ ਮਾਨ।
ਮੌਕੇ ਤੇ ਕੋਈ ਨਹੀਂ, ਥੋੜਾ ਬਹੁਤਾ ਵੀਰ ਜੀ ਕਰ ਦਾਂਗੇ। ਬਾਕੀ ਝੋਟੀ ਬੜੀ ਚੰਗੀ ਆ।
ਠੀਕ ਹੈ ਜੀ।
ਬਾਕੀ ਤੁਸੀਂ ਸਿਆਣੇ ਹਰਪ੍ਰੀਤ ਭਾਈ, ਜਿੱਦਾਂ ਬਾਹਰ ਮੁੱਲ ਆ ਨਾ ਡੰਗਰ ਦਾ, ਕਿਉਂਕਿ ਲੱਭਦਾ ਬੜਾ ਔਖਾ ਜੇ ਹੁਣ ਡੰਗਰ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਆਪਾਂ ਤਿੰਨ ਬੜੀਆਂ ਔਖੀਆਂ ਝੋਟੀਆਂ ਲੱਭੀਆਂ ਸੀ, ਦੋ ਦਿਨ ਰਾਤੀ ਵੀਰ ਨਹੀਂ ਲੈ ਗਏ, ਇੱਕ ਕੋਈ ਵੀਰ ਹੋਰ ਲੈ ਗਿਆ, ਵੱਖੋ ਵੱਖੀ ਉਦਾਂ ਖੜੀਆਂ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਇਹ ਵੀ ਚਲੋ ਜਿਸ ਤਰ੍ਹਾਂ ਬਾਹਰ ਫਿਰੀਦਾ ਲੋਕ, ਇਹਦਾ ਮੇਰੇ ਕੋਲ ਪਚਾਸੀ ਹਜ਼ਾਰ ਰੁਪਈਆ ਵੀਰ ਮੁੱਲ ਕਰਦੇ ਰਹੇ, ਹਿਸਾਬ ਲਾ ਲਓ ਤੁਸੀਂ।
ਠੀਕ ਹੈ ਜੀ। ਅੱਛਾ। ਠੀਕ ਆ।
ਇਹਦੇ ਤੀਜੇ ਫੇਰੇ ਜਾ ਕੇ ਝੋਟੀ ਲਈ ਮੈਂ।
ਠੀਕ ਹੈ ਜੀ।
ਹਾਂਜੀ, ਤੇ ਤੇ ਵਪਾਰੀ ਬੰਦੇ ਨੂੰ ਹੁੰਦਾ ਵੀ ਥੋੜਾ ਬਹੁਤਾ ਬਚਿਆ ਤੇ ਦੇ ਦਿੱਤੀ।
ਚਲੋ ਹੁਣ ਆ ਜਿਹੜੀ ਆ ਵੈੜ ਹੈ ਦੂਸਰੇ ਨੰਬਰ ਤੇ। ਹਾਂਜੀ ਹਾਂਜੀ। ਹੁਣ ਇਹਦੇ ਥਣ ਤੁਸੀਂ ਲਾਗੇ ਤੋਂ ਦੇਖ ਸਕਦੇ ਜੇ। ਤੇ ਇਹਦਾ ਕਿੰਨਾ ਸੂਆ ਜੀ ਵੀਰ ਜੀ?
ਇਹਦਾ ਹਰਪ੍ਰੀਤ ਭਾਈ ਦੂਜਾ ਸੂਆ ਜੇ, ਇਹ ਆਪਣੇ ਸੱਜਣ ਬੰਦਿਆਂ ਕੋਲ ਵਹਿੜ ਲਈ ਆ ਮੈਂ।
ਅੱਛਾ। ਠੀਕ ਆ।
ਤੇ ਦੁੱਧ ਲੀਟਰ ਵਾਲਾ ਬਾਈ ਕਿਲੋ ਇਹਦੇ ਥੱਲੇ ਹੋਊ, ਤਿਆਰ ਆ, ਆਪਣੀ ਵੀਹ ਦੀ ਗਰੰਟੀ, ਕਿਉਂਕਿ ਹੁਣੇ ਆਈ ਆਪਣੇ ਕੋਲ।
ਤਿਆਰ ਹੈ ਮੌਕੇ ਤੇ। ਅੱਛਾ। ਤੇ ਬੱਚਾ ਕਿਹੜਾ ਜਿਹਦਾ?
ਬੱਚਾ ਇਹਦੇ ਮਗਰ ਵੱਛਾ ਜੇ, ਉਹ ਪਰਲੇ ਪਾਸੇ ਬੱਚਾ, ਦਸਾਂ ਦਿਨਾਂ ਦੀ, ਵੱਧ ਤੋਂ ਵੱਧ ਗਿਆਰਾਂ ਦੀ ਹੋਊਗੀ।
ਅੱਛਾ।
ਹਾਂਜੀ, ਬਾਕੀ ਭਾਈ ਠੰਡਾ ਕਰਕੇ ਕੋਈ ਵੀਰ ਲੀਟਰ ਮਾਰ ਕੇ ਵੀਹ ਕਿਲੋ ਮੇਰੇ ਘਰੋਂ ਲੈ ਜੇ।
ਠੀਕ ਆ। ਤੇ ਖੋਲੋ ਹਾਂ ਫਿਰ ਤੋਰੀਏ।
ਹਾਂ, ਤੇ ਜੇ ਬਾਕੀ ਆਪਣੇ ਕੋਲ ਪੰਜ ਸੱਤ ਦਿਨ ਰਹਿੰਦੀ ਤੇ ਦੁੱਧ ਆਪਾਂ ਪੱਚੀ ਛੱਬੀ ਕਿਲੋ ਕਰਕੇ ਦੇਣਾ ਸੀ। ਬਾਕੀ ਬੂਥੀ ਵੇਖੋ ਹਰਪ੍ਰੀਤ ਭਾਈ ਵੱਛੀ ਦੀ।
ਠੀਕ ਹੈ ਜੀ। ਬਾਕੀ ਸੋਹਣੀ ਵੈੜ ਆ ਤਰ੍ਹਾਂ।
ਹਾਂਜੀ, ਇਹ ਆ ਵੀ ਹਜੇ ਆਈ ਆ, ਹਜੇ ਹੁਣ ਇਹ ਤੁਹਾਡੇ ਅੱਗੇ ਅੱਗੇ ਲਾਈ ਹੈ।
ਮੌਕੇ ਤੇ ਜਿਹੜਾ ਵੀਹ ਬਾਈ ਲੀਟਰ ਜਿਹੜਾ ਦੁੱਧ ਕਹਿੰਦੇ ਕਿ ਤਿਆਰ ਆ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ।
ਬਾਕੀ ਦੋ ਟਾਈਮ ਕਹੇ ਸਾਡੇ ਘਰੋਂ ਕੋਈ ਤਿੰਨ ਟਾਈਮ ਚੋ ਕੇ ਲੈ ਜੇ, ਕੋਈ ਸ਼ੱਕ ਨਹੀਂ ਹੈਗਾ ਵੈੜ 'ਚ।
ਠੀਕ ਹੈ ਜੀ।
ਬਾਕੀ ਚੋਣ ਚਵਾ ਵੀ ਬੜਾ ਜ਼ਿਆਦਾ ਹੈ ਵੀ ਹਰਪ੍ਰੀਤ ਭਾਜੀ ਕਰਾਸ ਆ।
ਠੀਕ ਹੈ ਜੀ।
ਹਾਂਜੀ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ ਇਹਨੂੰ।
ਤੇ ਇਹਦਾ ਕੀ ਰੱਖਣਾ ਮਨਜੋਤ?
ਇਹਦਾ ਮੁੱਲ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਆ।
ਹਾਂਜੀ।
ਕਰਨਾ ਵਿੱਚ ਮਾਨਤਨ?
ਛਿਆਹਠ ਹਜ਼ਾਰ ਦੀ ਦੇ ਦਾਂਗੇ।
ਛਿਆਹਠ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਨ ਹੁਣ।
ਹਾਂਜੀ, ਉਹਨੇ ਹਰਪ੍ਰੀਤ ਭਾਜੀ ਪੈਂਹਠ ਦੀ ਵੱਛੀ ਦੇ ਦਾਂਗੇ ਆਪਾਂ।
ਠੀਕ ਹੈ। ਤੇ ਕਿੰਨਾ ਦੁੱਧ ਇਹ ਚਵਾਈ ਜਾਊਗੀ?
ਬਾਕੀ ਵੈੜ ਦੁੱਧ ਪੱਚੀ ਛੱਬੀ ਕਿਲੋ ਹਰਪ੍ਰੀਤ ਭਾਜੀ। ਦੂਜਾ ਸੂਆ ਵੀਰ ਉਹਨਾਂ ਕਹਿੰਦੇ ਤੇਈ ਚੌਵੀ ਕਿਲੋ ਚੋਇਆ ਸੀ ਪਹਿਲੇ ਸੂਏ, ਹੁਣ ਵੀ ਦੁੱਧ ਬਾਈ ਹੋਊ, ਵੀਹ ਕਿਲੋ ਦੀ ਆਪਣੀ ਗਰੰਟੀ ਆ।
ਅੱਛਾ, ਚਵਾਈ ਜਾਊ। ਅੱਛਾ। ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਹੋਰ ਇੱਕ ਵੈੜ ਆ, ਸੂਈ ਸਵਾਈ ਆ।
ਹਾਂ ਵੈੜ, ਹਾਂ ਇਹ ਕੱਲ ਰਾਤ ਦੀ ਸੂਈ ਜੀ।
ਤੇ ਥਣ ਦੇਖ ਸਕਦੇ ਇਹਦਾ ਵੀ ਚੰਗੇ ਗੈਪ ਤੇ ਥਣ ਆ, ਚੰਗੇ ਸਾਈਜ਼ ਦਾ ਵਾ। ਬਿਲਕੁਲ ਦੂਰ ਦੂਰ ਥਣ ਜਿਹੜਾ ਇਹਦਾ ਲੱਗਾ, ਬਿਲਕੁਲ ਕੰਪੈਕਟ ਜਿਹਾ ਹਵਾਨਾ ਵਾ ਜਿਹੜਾ ਇਹਦਾ, ਥੱਲਿਓਂ ਕਾਫੀ ਸਫਾਈਆਂ ਚ ਆ।
ਹੁਣ ਇਹ ਵੇਖੋ ਅਸੀਂ ਤੇ
ਉਸ ਤਰ੍ਹਾਂ ਕੱਦ ਕਾਠ ਬੇਲ ਵੀ ਚੰਗੀ ਇਹਦੀ।
ਐਵੇਂ ਫਰਿਆ
ਤੇ
ਆ ਵੇਖੋ, ਇਹਨਾਂ ਦਾ ਹਜੇ ਕੋਈ ਭਾਜੀ ਕੀਤਾ ਨਹੀਂ, ਜਿਸ ਤਰ੍ਹਾਂ ਹੀ ਆ ਵੇਖੋ ਵੀਰ ਉਹਨਾਂ ਘਰਾਂ ਵਾਲਿਆਂ ਵਿਚਾਰਿਆਂ ਨੇ ਚੱਲੇ।
ਆਹੀ ਕਾਲ ਰੱਸੀਆਂ ਰੱਸੀਆਂ ਪਾਈਆਂ ਜੇ ਉਸ ਤਰ੍ਹਾਂ ਹੀ।
ਹਾਂਜੀ ਹਾਂਜੀ।
ਠੀਕ ਆ।
ਹੂੰ
ਆ ਟਾਕੀਆਂ ਹੀ ਬੰਨੀਆਂ ਜਾਪਦਾ ਇਹਨੇ।
ਟਾਕੀਆਂ ਭਾਜੀ ਵਧੀਆ ਵੀ ਨਜ਼ਰ ਨਾ ਲੱਗੇ।
ਅੱਛਾ, ਨਜ਼ਰ ਬੜੀ ਲੱਗਦੀ ਇੱਧਰ।
ਹਾਂਜੀ, ਮੈਂ ਕਿਹਾ ਆਪਣੇ ਆਮ ਘਰਾਂ ਵਾਲੇ ਜਿਹੜੇ ਹੁੰਦੇ ਆ ਵੀਰ, ਕਈ ਛੱਤਰ ਗਲ ਚ ਪਾ ਦਿੰਦੇ ਆ, ਕਈ ਰਸ ਰੱਸੀਆਂ ਕਾਲੀਆਂ ਪਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਹਾਂਜੀ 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 ਹਾਂਜੀ।
ਆ ਕਾਲੀ ਰੱਸੀ ਜਿਸ ਤਰ੍ਹਾਂ ਪਾਈ ਹੈ। ਹਾਂ, ਦੇਖ ਸਕਦੇ ਜੇ ਉੱਤਰ।
ਬਾਕੀ ਸੀਲ ਠੰਡੀ ਹਰਪ੍ਰੀਤ ਜੀ ਬੜੀ ਜੀ, ਕੋਈ ਨਿਆਣੇ ਦੀ ਨਹੀਂ ਲੋੜ, ਠੀਕ ਆ।
ਅੱਛਾ। ਅੱਛਾ।
ਕੱਲ ਰਾਤ ਦੀ ਸੂਈ ਜੇ, ਉਹ ਵੱਛਾ ਜੇ ਇਹਦੇ ਮਗਰ, ਤੇ ਬੋਲਾ ਇਹਦੇ ਥੱਲੇ ਬਾਰਾਂ ਕਿਲੋ ਲੀਟਰ ਵਾਲਾ ਹੋਊਗਾ, ਤੇ ਦੂਜਾ ਸੂਆ ਜੇ ਇਹਦਾ।
ਠੀਕ ਹੈ ਜੀ। ਅੱਛਾ। ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਪੰਦਰਾਂ ਤੋਂ ਪਲੱਸ ਹੀ ਪਾਈ ਜਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ। ਪੰਦਰਾਂ ਤੋਂ ਪਲੱਸ ਹੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ, ਚਿੱਟਾ ਖੁਰਜਾ ਇਹਦਾ ਬਣਨ ਵਾਲਾ ਜੀ, ਇਹ ਵੀ ਚਲੋ ਹਜੇ ਲਿਆਉਂਦੀ ਹੈ ਇਹਦੇ।
ਕੱਦ ਕਾਠ ਬੇਲ ਜਿਹੜੇ ਇਹਦੀ ਚੰਗੀ ਹੈ। ਇਹਦਾ ਬੱਚਾ ਅੱਜ ਵੀਰ ਜੀ ਜਿਹੜਾ ਬਾਹਰ ਬੈਠਾ ਹੈ?
ਹਾਂਜੀ ਹਾਂ ਜੀ, ਨਾੜੂ ਤੇ ਵਿਖਾਉਣਾ ਮੈਂ ਠਾ ਕੇ, ਜੋਸਿਆ ਵਿਖਾ ਠਾ ਕੇ।
ਹਾਂ, ਦੇਖ ਸਕਦੇ ਬਿਲਕੁਲ ਕੰਪੈਕਟ ਹਵਾਨੇ ਦੀ ਮਾਲਕ ਹੈ ਜਿਹਦੇ।
ਆਜ ਭਾਜੀ ਨਾੜੂ ਤੇ ਜੀ ਬੱਚਾ
ਗਾਂ ਵੀ ਹਵਾਨਾ ਚੰਗਾ ਤਿਆਰ ਇਹਦਾ। ਵੱਛਾ ਕਿ ਵੱਛੀ ਜੀ?
ਵੱਛਾ ਭਾਜੀ।
ਵੱਛਾ ਕਾਫੀ ਪਲਿਆ ਦਿੱਤਾ ਨਾ ਇਹਨੇ।
ਹਾਂਜੀ ਹਾਂਜੀ, ਵੇਖੋ ਨਾੜੂ ਨਾਲ ਜੀ।
ਹਾਂ, ਦੇਖ ਸਕਦੇ ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ।
ਹਾਂਜੀ, ਨਾੜੂ ਨਾਲ ਜੀ।
ਠੀਕ ਹੈ ਜੀ।
ਹਾਂਜੀ,
ਤੇ ਮਨਜੋਤ, ਇਹਦਾ ਕਿੰਨਾ ਮੁੱਲ ਫਿਰ?
ਇਹਦਾ ਮੁੱਲ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਆ।
ਹਾਂਜੀ।
ਵਿੱਚੋਂ ਕਰਨਾ ਮਨ?
ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਠੀਕ ਹੈ।
ਛਿਆਲੀ ਦੀ ਹਰਪ੍ਰੀਤ ਭਾਜੀ ਦਵਾਂਗੇ।
ਅੱਛਾ, ਛਿਆਲੀ ਹਜ਼ਾਰ ਦੀ।
ਹਾਂਜੀ, ਵੱਛੀ ਬੜੀ ਚੰਗੀ ਆ, ਕੋਈ ਕਮੀ ਨਹੀਂ ਹੈਗੀ ਵੱਛੀ।
ਠੀਕ ਹੈ, ਠੀਕ ਹੈ।
ਹਾਂਜੀ
ਹਾਂ, ਦੇਖ ਸਕਦੇ ਜੀ। ਬਾਕੀ ਕੋਈ ਚੰਗੀ ਸਾਂਭ ਵਾਲਾ ਲੈ ਜੇ, ਦੁੱਧ ਚੰਗਾ ਕੱਢੀ ਜਾਣਾ ਇੰਨੇ ਵੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਇੱਕ ਹੋਰ ਤੁਹਾਨੂੰ ਦਿਖਾਉਣੀ।
ਹੂੰ
ਇਹ ਬੱਚੇ ਤੋਂ ਬਿਨਾਂ ਹੀ ਜੀ।
ਇਹਦਾ ਭਾਜੀ ਬੱਚਾ ਮਰ ਗਿਆ ਜੀ।
ਤੇ ਪਤਾ ਸੂਈ ਨੂੰ ਕਿੰਨਾ ਚਿਰ ਹੋਇਆ?
ਸੂਈ ਨੂੰ ਵੱਧ ਤੋਂ ਵੱਧ ਮਹੀਨਾ ਹੋਊ, ਵੱਧ ਤੋਂ ਵੱਧ।
ਤੇ ਤੇ ਦੁੱਧ?
ਦੁੱਧ ਇਹਦੇ ਥੱਲੇ ਭਾਜੀ ਲੀਟਰ ਵਾਲਾ ਕਹਿਣ ਨੂੰ ਭਾਵੇਂ ਬਾਰਾਂ ਕਰੀਏ, ਦਸ ਕਿਲੋ ਹੋਊਗਾ।
ਅੱਛਾ, ਤੋਰੋ ਫਿਰ ਇੱਕ ਵਾਰੀ ਥਣ ਦਿਖਾ ਦਈਏ ਤੇ ਇੱਕ ਵਾਰੀ ਪਹਿਲਾਂ।
ਹਾਂਜੀ, ਤੋਰ ਦਨੇ ਭਾਜੀ
ਦੇਖ ਸਕਦੇ ਜੇ, ਚੰਗੇ ਸਾਈਜ਼ ਗੈਪ ਦਾ ਥਣ ਹੈ ਜਿਹੜਾ ਇਹਦੇ ਕੋਲ।
ਬਿਲਕੁਲ ਸੱਜਰਿਆ ਗਾਂ, ਮੰਨ ਲਓ ਮਹੀਨੇ ਅੰਦਰ ਮਹੀਨੇ ਦੀ ਲਾ ਲਓ ਤੁਸੀਂ ਹੋਊਗੀ।
ਠੀਕ ਹੈ, ਠੀਕ ਹੈ ਜੀ,
ਹੱਥੀ ਵੀ ਕਿੱਡੀ ਸੋਹਣੀ ਵੱਛੀ ਦੀ।
ਠੀਕ ਹੈ ਜੀ। ਤੇ ਚਵਾਈ ਵੀਰ ਜੀ ਰੱਸੀ ਪਾ ਕੇ ਕਰਦੇ ਕਿ ਉਤਰਾ ਹੀ?
ਹਾਂਜੀ ਹਾਂਜੀ, ਨਹੀਂ ਭਾਵੇਂ ਰੱਸੀ ਪਾਓ ਭਾਵੇਂ ਨਾ ਪਾਓ, ਹਾਂ ਬਾਕੀ ਲੋੜ ਨਹੀਂ ਆ।
ਪਾ ਲਓ ਭਾਵੇਂ ਨਾ ਪਾ ਲਓ।
ਦੁੱਧ ਦੁੱਧ ਭਾਜੀ ਭਾਵੇਂ ਫੇਰ ਇਹ ਤੇਰਾਂ ਚੌਦਾਂ ਕਿਲੋ ਚਵਾਈ ਜਾਣਾ ਵੱਛੀ ਨੇ।
ਇੱਕ ਵਾਰੀ ਸਿੱਧੀ ਲਾ ਜਾਓ ਤੁਹਾਡੀ, ਤੋਰ ਦੋ, ਲੈ ਜਾਓ ਫਿਰ ਬੰਦ।
ਹਾਂਜੀ, ਇਹ ਦੂਜਾ ਸੂਆ ਜੀ।
ਬਾਕੀ ਜੋ ਕੁਛ ਹੈਗਾ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਸਾਰੀਆਂ ਤੁਹਾਡੇ ਸਾਹਮਣੇ ਹੀ ਆ। ਜਿਹੜੇ ਕੋ ਪਸੰਦ ਆ ਉਹ ਲੈ ਜਾਓ, ਜਿਹੜੇ ਕੋ ਨਹੀਂ ਪਸੰਦ ਤੇ ਉਹ ਰਹਿਣ ਦਿਓ, ਤੁਹਾਡੀ ਮਰਜ਼ੀ ਆ, ਤੁਸੀਂ ਆਪਣੀ ਮਰਜ਼ੀ ਨਾਲ ਖੜਨੀ ਆ ਜਿਹੜੀ ਵੀ ਖੜਨੀ ਆ। ਸਾਰੀਆਂ ਸੂਈਆਂ ਮੈਂ ਚਵਾ ਕੇ ਖੜੋ। ਤੇ ਮਨਜੋਤ, ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ ਛੱਬੀ ਹਜ਼ਾਰ ਜੀ।
ਛੱਬੀ ਹਜ਼ਾਰ ਆ।
ਹਾਂਜੀ।
ਵਿੱਚੋਂ ਕਰਨਾ ਮਨ?
ਤੇਈ ਹਜ਼ਾਰ ਦੀ ਦੇ ਦਾਂਗੇ।
ਤੇਈ ਹਜ਼ਾਰ ਦੀ।
ਹਾਂਜੀ।
ਤੇ ਮੌਕੇ ਤੇ ਹੋਰ ਹੋ ਜੂ ਵੀਰ ਜੀ?
ਹਜ਼ਾਰ ਰੁਪਈਆ ਭਾਈ ਛੱਡ ਦਈਏ ਵੱਛੀ ਦੇ, ਬਾਈ ਦੀ ਦੇ ਦਾਂਗੇ।
ਅੱਛਾ, ਬਾਈ ਹਜ਼ਾਰ ਦੀ ਦੇ ਦੋਗੇ।
ਬਾਕੀ ਦੁੱਧ ਫੇਰ ਭਾਜੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਇਹਨੇ ਕਰ ਜਾਣਾ ਜੀ।
ਤੇ ਹੁਣ ਦਸ ਕਿਲੋ ਹੈਗਾ ਪੱਕਾ।
ਮੈਂ ਕਹਿੰਦਾ ਭਾਈ ਕੋਈ ਵੀ ਤਿੰਨ ਟਾਈਮ ਚੋਲੇ।
ਠੀਕ ਹੈ ਜੀ।
ਹਾਂਜੀ, ਬਸ ਇਹੋ ਜਿਹਾ ਵੀਰ ਡੰਗਰ ਜਿਹੜਾ ਸੂਇਆ ਚੋ ਕੇ ਖੜੋ, ਕਿਉਂਕਿ ਹੁਣ ਮੰਨ ਲਓ ਜਿਹੜਾ ਕਿਸੇ ਨੂੰ ਲਾਮਾ ਦੇਣਾ ਬਾਅਦ ਚ ਉਹ ਨਹੀਂ ਸਹੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ
ਬਾਕੀ ਚੋ ਚਵਾ ਕੇ ਖੜੋ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਕੋਈ ਵੀਰ ਮੰਨ ਲਓ ਆਨਲਾਈਨ ਵੀ ਮੰਗਾਉਂਦਾ ਤੇ ਉਹਨੂੰ ਸੱਚ ਦੱਸ ਕੇ ਦੇਣਾ ਚਾਹੀਦਾ ਡੰਗਰ, ਹਨਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਕੋਈ ਗੱਲ ਨਹੀਂ ਆਪਣਾ ਵੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਆ ਗਾਂ ਦਾ ਬੱਚਾ ਤੁਹਾਨੂੰ ਦਿਖਾ ਦਈਏ। ਆਹ ਬੱਚਾ ਹੈ ਜਿਹੜਾ ਇਹਦਾ।